ਹਾਂਜੀ ਦੋਸਤੋ, ਅੱਜ ਪਿੰਡ ਬੁਰਜ ਥਰੋੜ ਵਿਖੇ ਡਾਕਟਰ ਅੰਬੇਡਕਰ ਭੀਮ ਰਾਓ ਜੀ, ਜਿਨ੍ਹਾਂ ਦੇ ਅੱਜ 14 ਅਪੈ੍ਲ ਦਿਨ ਐਤਵਾਰ ਹੈ, ਅੱਜ ਜਨਮ ਦਿਨ ਹੈ ਜਿਹੜਾ ਪਿੰਡ ਬੁਰਜ ਥਰੋੜ ਮਨਾਇਆ ਜਾ ਰਿਹਾ। ਤੇ ਆਓ ਆਪਾਂ ਜਨਮ ਦਿਨ ਦੀ ਖੁਸ਼ੀ ਦੇ ਮੌਕੇ ਦੇ ਉੱਤੇ ਪਿੰਡ ਦੇ ਜਿਹੜੇ ਲੋਕ ਆ ਉਹ ਇਕੱਠੇ ਹੋਏ ਆ, ਇਕੱਤਰ ਹੋਏ ਆ ਇੱਥੇ। ਤਾਂ ਉਹਨਾਂ ਦੇ ਬੁੱਤ ਕੋਲੇ ਵੀ ਚੱਲਦੇ ਆ, ਗੱਲਬਾਤ ਕਰਦੇ ਆ। ਤੁਸੀਂ ਦੇਖ ਸਕਦੇ ਹੋ ਅੱਜ ਜਿਹੜੀ ਰੌਣਕ ਲੱਗੀ ਹੋਈ ਹੈ ਬਾਬਾ ਸਾਹਿਬ ਦੇ ਜਨਮ ਦਿਨ ਦੇ ਉੱਤੇ। ਆਓ ਤੁਹਾਨੂੰ ਅੱਜ ਦਰਸ਼ਨ ਕਰਾਈਏ ਬਾਬਾ ਸਾਹਿਬ ਦੇ। ਅੱਜ ਜਨਮ ਦਿਨ ਨੇ ਇਹਨਾਂ ਦੇ। ਆਹ ਬਾਬਾ ਸਾਹਿਬ ਦਾ ਸਟੈਚੂ ਲੱਗਿਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਅੱਜ ਜਨਮ ਦਿਨ ਮਨਾਇਆ ਜਾ ਰਿਹਾ ਤੇ ਲੋਕਾਂ ਵੱਲੋਂ ਇਕੱਤਰ ਵੀ ਹੋਏ ਨੇ ਜਨਮ ਦਿਨ ਦੀ ਖੁਸ਼ੀ ਦੇ ਉੱਤੇ। ਤੁਸੀਂ ਦੇਖ ਸਕਦੇ ਹੋ।
ਹਿੱਕੇ ਅੰਦਰ ਖੇਡਣ ਜਾਣ ਦੇ ਹੱਕਾਂ ਦੀ ਹਿੱਕੇ ਅੰਦਰ। ਹੁਣ ਇਹ ਲੋਕਾਂ ਦੀ ਮੰਡੀ ਨਹੀਂ ਹੋਣ ਦੇਣੀ।
ਸਮਾਪਤੀ ਤੋਂ ਪਹਿਲਾਂ ਤੁਹਾਨੂੰ ਇੱਕ ਸੂਚਨਾ ਦੱਸਣੀ ਸੀ ਕਿ ਸੰਸਾਰ ਇਸ ਵਿੱਚ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ।